THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਵਿਸ਼ਾ ਜਿਹੜਾ ਲੈ ਰਹੇ ਹਾਂ ਅੱਜ ਚਰਚਾ ਲਈ, ਉਹ ਹੈ ਕੌਮਾਂਤਰੀ ਪੰਜਾਬੀ ਮਾਂ ਬੋਲੀ ਦਿਵਸ। ਕੌਮਾਂਤਰੀ ਇਸ ਕਰਕੇ ਲਾਇਆ ਹੈ ਕਿਉਂਕਿ ਪੰਜਾਬੀ ਹੁਣ ਤਕਰੀਬਨ ਦੁਨੀਆ ਦੇ ਹਰ ਹਿੱਸੇ ਵਿੱਚ ਵਸੇ ਹੋਏ ਨੇ ਅਤੇ ਘਰਾਂ ਵਿੱਚ ਪੰਜਾਬੀ ਬੋਲਦੇ ਨੇ, ਗੁਰਦੁਆਰਿਆਂ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਹੈ, ਕਈ ਦੇਸ਼ਾਂ ਵਿੱਚ ਸਕੂਲਾਂ ਅਤੇ ਹੋਰ ਵਿੱਦਿਅਕ ਅਦਾਰਿਆਂ ਵਿੱਚ ਵੀ ਪੜ੍ਹਾਈ ਜਾਂਦੀ ਹੈ। ਔਰ ਪੰਜਾਬੀ ਕੌਮਾਂਤਰੀ ਤੌਰ 'ਤੇ ਇਹ ਖੁਸ਼ੀ ਵਾਲੀ ਗੱਲ ਹੈ ਕਿ 11ਵੇਂ ਨੰਬਰ 'ਤੇ ਸੀ ਪਹਿਲਾਂ ਦੁਨੀਆ ਵਿੱਚ ਸਭ ਤੋਂ ਵੱਧ ਬੋਲੀਆਂ ਜਾਣ ਵਾਲੀਆਂ ਜ਼ਬਾਨਾਂ ਵਿੱਚ, ਅਤੇ ਹੁਣ 7ਵੇਂ ਨੰਬਰ 'ਤੇ ਆ ਗਈ ਹੈ। ਯਾਨੀ ਪੰਜਾਬੀ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਇਹ ਗੱਲ ਥੋੜ੍ਹੀ ਜਿਹੀ ਤਸੱਲੀ ਦੇਣ ਵਾਲੀ ਹੈ। ਪਰ ਬਹੁਤ ਕੁਝ ਨਾ ਪੱਖੀ ਹੈ ਜਿਹੜਾ ਤੁਹਾਡੇ ਸਾਹਮਣੇ ਲਿਆਉਣਾ ਜ਼ਰੂਰੀ ਹੈ ਤਾਂ ਕਿ ਹੋਰ ਚੇਤੰਨ ਹੋਈਏ। ਗੱਲ ਇਹ ਹੈ ਕਿ ਅਸਲ ਵਿੱਚ ਇਹ ਇਕੱਲਾ ਪੰਜਾਬੀ ਦਿਵਸ ਹੀ ਨਹੀਂ ਮਨਾਇਆ ਜਾਂਦਾ 21 ਫਰਵਰੀ ਨੂੰ ਹਰ ਸਾਲ। ਇਹ ਯੂਨੈਸਕੋ ਨੇ ਕਿਹਾ ਹੋਇਆ ਕਿ ਵਰਲਡ ਮਦਰ ਟੰਗ ਡੇ, ਵਿਸ਼ਵ ਮਾਂ ਬੋਲੀ ਦਿਵਸ, ਯਾਨੀ ਜਿਹੜੇ ਦੇਸ਼ ਦੀ ਵੀ ਜਿਹੜੀ ਮਾਂ ਬੋਲੀ ਹੈ, ਜਾਂ ਭਾਰਤ ਬਹੁਤ ਵੱਡਾ ਦੇਸ਼ ਹੈ, ਇੱਥੇ ਹਰ ਸੂਬੇ ਦੀ ਵੱਖ ਵੱਖ ਜ਼ੁਬਾਨ ਹੈ, ਆਪੋ ਆਪਣਾ ਕਲਚਰ ਹੈ। ਜਿੱਦਾਂ ਪੰਜਾਬ 'ਚ ਉੱਦਣ ਪੰਜਾਬੀ ਮਾਂ ਬੋਲੀ ਦਿਵਸ ਮਨਾਇਆ ਜਾਵੇਗਾ ਅਤੇ ਜਾਂ ਮਨਾਇਆ ਜਾਂਦਾ, ਅਤੇ ਜਿਹੜਾ ਕੋਈ ਹਿੰਦੀ ਬੋਲਣ ਵਾਲਾ ਇਲਾਕਾ ਉੱਥੇ ਹਿੰਦੀ ਦਿਵਸ ਮਨਾਇਆ ਜਾਊਗਾ। ਵੈਸੇ ਤਾਂ ਹਿੰਦੀ ਦਿਵਸ ਇੱਕ ਸਾਰੇ ਭਾਰਤ ਵਿੱਚ ਇਕੱਠਾ ਹੀ ਮਨਾਇਆ ਜਾਂਦਾ ਹੈ, ਕਿਉਂਕਿ ਇਹ ਪੰਜਾਬੀ ਸਾਡੀ ਮਾਂ ਬੋਲੀ ਹੈ ਅਤੇ ਉਹ ਸਾਡੀ ਨੈਸ਼ਨਲ ਭਾਸ਼ਾ ਹੈ, ਰਾਸ਼ਟਰੀ ਬੋਲੀ ਹੈ। ਅੰਗਰੇਜ਼ੀ ਜਿਹੜੀ ਸੰਪਰਕ ਭਾਸ਼ਾ ਸਾਰੀ ਦੁਨੀਆ ਦੀ ਹੈ। ਇਸ ਤਰ੍ਹਾਂ ਤਾਮਿਲਨਾਡੂ ਵਿੱਚ ਤਾਮਿਲ ਵਾਲੇ ਤਾਮਿਲ ਡੇ ਮਨਾਉਣਗੇ ਉੱਦਣ। ਇਸ ਤਰ੍ਹਾਂ ਇਹ ਮਨਾਇਆ ਜਾਂਦਾ ਹੈ। ਇਹਦਾ ਪਿਛੋਕੜ ਥੋੜ੍ਹਾ ਜਿਹਾ ਇਹ ਹੈ। ਅਤੇ ਦੂਸਰੀ ਗੱਲ ਇਹ ਕਰੀਏ ਕਿ ਪੰਜਾਬੀ ਦਾ ਥੋੜ੍ਹਾ ਜਿਹਾ ਤੁਹਾਨੂੰ ਪਿਛੋਕੜ ਦੱਸੀਏ। ਪੰਜਾਬੀ ਬੋਲੀ ਜਿਹੜੀ ਹੈ ਬਹੁਤ ਪੁਰਾਣੀ ਬੋਲੀ ਹੈ, ਕਦੀਮੀ ਬੋਲੀ। ਇਹਨੂੰ ਜਿਹੜਾ ਗੁਰਮੁਖੀ ਦਾ ਰੂਪ ਦਿੱਤਾ, ਬਾਬਾ ਫਰੀਦ ਸਾਹਿਬ ਦੀ ਬਾਣੀ ਜਿਹੜੀ ਆ ਉਹ ਪੰਜਾਬੀ ਵਿੱਚ ਹੀ ਮਿਲਦੀ ਹੈ। ਬਾਬਾ ਫਰੀਦ ਸਾਹਿਬ ਜਿਹੜੇ ਗੰਜੇ ਸ਼ੱਕਰ, ਜਿਹਨਾਂ ਤੋਂ ਗੁਰੂ ਨਾਨਕ ਦੇਵ ਜੀ ਉਹਨਾਂ ਦੀ ਬਾਣੀ ਲੈ ਕੇ ਆਏ, ਉਹ ਬੜਾ ਮਿੱਠਾ ਸਰੂਪ ਹੈ ਪੰਜਾਬੀ ਬੋਲੀ ਦਾ, ਲਹਿੰਦੀ ਬੋਲੀ।
ਬਹੁਤ ਪਿਆਰੀ ਬੋਲੀ ਹੈ, ਅੰਦਰ ਉਤਰ ਜਾਣ ਵਾਲੀ ਹੈ। ਤੇ ਗੁਰੂ ਨਾਨਕ ਦੇਵ ਜੀ ਜਦੋਂ ਗਏ ਉੱਥੇ ਮੁਲਤਾਨ, ਤੇ ਉਹਨਾਂ ਦੇ ਸਥਾਨ 'ਤੇ ਜਿਹੜੇ ਉਸ ਵੇਲੇ ਪੀਰ ਸਨ, ਉਹਨਾਂ ਤੋਂ ਉਹਨਾਂ ਨੇ ਕਈ ਦਿਨ ਰਹਿ ਕੇ ਵਿਚਾਰ ਵੰਡ ਤੋਂ ਬਾਅਦ, ਗਿਆਨ ਗੋਸ਼ਟ ਤੋਂ ਬਾਅਦ ਵਿਦਾ ਲੈਣ ਵੇਲੇ ਬਾਬਾ ਫਰੀਦ ਸਾਹਿਬ ਜੀ ਵੱਲੋਂ ਉਚਾਰਨ ਕੀਤੇ ਸ਼ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ, ਤੇ ਉਹਨਾਂ ਦੀ ਹੋਰ ਬਾਣੀ, ਹੋਰ ਸ਼ਬਦ ਉਹਨਾਂ ਤੋਂ ਪ੍ਰਾਪਤ ਕੀਤੇ। ਇਸ ਤਰ੍ਹਾਂ ਪੰਜਾਬੀ ਦਾ ਜਿਹੜਾ ਗੁਰਮੁਖੀ ਸਰੂਪ ਹੈ, ਫਿਰ ਪਾਕਿਸਤਾਨ 'ਚ ਹੁਣ ਜਿਹੜਾ ਚੱਲਦਾ ਉਹ ਸ਼ਾਹਮੁਖੀ ਸਰੂਪ ਹੈ, ਯਾਨੀ ਉਰਦੂ ਸਕ੍ਰਿਪਟ 'ਚ ਲਿਖੀ ਜਾਂਦੀ ਹੈ, ਮੈਨੂਸਕ੍ਰਿਪਟ ਉਰਦੂ ਹੈ, ਭਾਸ਼ਾ ਪੰਜਾਬੀ ਹੈ। ਇੱਥੇ ਸਾਡੇ ਗੁਰਮੁਖੀ ਲਿਪੀ ਹੈ। ਗੁਰਮੁਖੀ ਲਿਪੀ ਦਾ ਜਿਹੜਾ ਆਗਾਜ਼ ਸੀ ਜਾਂ ਪ੍ਰਾਰੰਭ ਸੀ, ਇਹ ਬਖਸ਼ਿਸ਼ ਕੀਤੀ ਦੂਸਰੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਉਹਨਾਂ ਨੇ ਇਹ ਜਿਹੜੇ 35 ਅੱਖਰ ਪੰਜਾਬੀ ਦੇ ਬਣਾਏ ਤੇ ਇਸ ਤਰ੍ਹਾਂ ਸਾਨੂੰ ਬਹੁਤ ਵੱਡੀ ਇੱਕ ਦੇਣ ਦੇ ਕੇ ਗਏ ਗੁਰਮੁਖੀ ਲਿਪੀ ਪੰਜਾਬੀ ਬੋਲੀ ਦੀ, ਜਿਹਦੇ ਵਿੱਚ ਹੁਣ ਸਾਰਾ ਸਾਹਿਤ ਇੱਧਰ ਦੇ ਪੰਜਾਬ 'ਚ ਰਚਿਆ ਜਾਂਦਾ। ਦੁਨੀਆ ਦੇ ਬਾਹਰਲੇ ਦੇਸ਼ਾਂ ਵਿੱਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਹੁਣ ਤਾਂ ਪਾਕਿਸਤਾਨ ਵਿੱਚ ਵੀ ਲੋਕਾਂ 'ਚ ਰੁਚੀ ਵਧਣ ਲੱਗੀ ਹੈ ਕਿ ਗੁਰਮੁਖੀ ਲਿਪੀ ਵੀ ਸਿੱਖੀ ਜਾਵੇ, ਜਿਵੇਂ ਇੱਧਰ ਵੀ ਹੈ। ਦੋਨਾਂ ਪੰਜਾਬਾਂ ਦਾ ਕਲਚਰ ਤਾਂ ਸਾਂਝਾ ਹੀ ਹੈ ਨਾ, ਇਸ ਕਰਕੇ ਤਹਿਜ਼ੀਬੋ ਤਮੱਦਨ ਦੀ ਸਾਂਝ ਕਰਕੇ ਇਹ ਇੱਕ ਚੰਗਾ ਕਦਮ ਗਿਣਿਆ ਜਾਵੇਗਾ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਜਦੋਂ ਰਾਜ ਸੀ, ਇੱਕ ਗੱਲ ਤੁਹਾਨੂੰ ਦੱਸਦਿਆਂ ਬੜੀ ਹੈਰਾਨੀ ਵੀ ਹੋਵੇਗੀ, ਉਦੋਂ ਪੰਜਾਬੀ ਜਿਹੜੀ ਹੈ ਉਹ ਰਾਜ ਭਾਸ਼ਾ ਨਹੀਂ ਸੀ। ਉਦੋਂ ਫਾਰਸੀ ਜ਼ੁਬਾਨ ਵਿੱਚ ਕੰਮ ਸਾਰਾ ਚੱਲਦਾ ਸੀ। ਸਰਕਾਰੀ ਕੰਮਕਾਜ ਜਿਹੜਾ ਸੀ ਉਹ ਫਾਰਸੀ ਜ਼ੁਬਾਨ ਵਿੱਚ ਚੱਲਦਾ ਸੀ। ਵੈਸੇ ਮਹਾਰਾਜਾ ਸਾਹਿਬ ਉਰਦੂ, ਪੰਜਾਬੀ, ਹਿੰਦੀ, ਸੰਸਕ੍ਰਿਤ, ਅੰਗਰੇਜ਼ੀ ਵੀ, ਹਰ ਜ਼ੁਬਾਨ। ਔਰ ਮਹਾਰਾਜਾ ਸਾਹਿਬ ਏਡੇ ਵੱਡੇ, ਚਾਹੇ ਆਪ ਉਹ ਪੜ੍ਹ ਨਹੀਂ ਸਕੇ, ਜੰਗਾਂ ਯੁੱਧਾਂ ਵਿੱਚ ਹੀ ਉਹਨਾਂ ਦਾ ਸਮਾਂ ਲੰਘ ਗਿਆ, ਉਹਨਾਂ ਨੇ ਇੱਕ ਫਰਮਾਨ ਜਾਰੀ ਕੀਤਾ ਸੀ ਕਿ ਪੂਰੇ ਪੰਜਾਬ ਵਿੱਚ ਜਾਂ ਪੂਰੇ ਮੇਰੇ ਰਾਜ ਵਿੱਚ, ਜਿਹਦੇ ਵਿੱਚ ਕਸ਼ਮੀਰ ਵੀ ਸ਼ਾਮਲ ਸੀ, ਮਹਾਰਾਜਾ ਸਾਹਿਬ ਦਾ ਜਿਹੜਾ ਰਾਜ ਸੀ ਉਹ ਅੱਧਾ ਹਿੰਦੁਸਤਾਨ ਸੀ, ਪੂਰੇ ਰਾਜ ਵਿੱਚ ਕੋਈ ਵੀ ਬੰਦਾ ਅਨਪੜ੍ਹ ਨਾ ਹੋਵੇ, ਜਿਹੜਾ ਪੜ੍ਹ ਲਿਖ ਨਾ ਸਕਦਾ ਹੋਵੇ, ਅੱਖਰੀ ਗਿਆਨ ਜ਼ਰੂਰ ਹੋਵੇ। ਲਿਹਾਜ਼ਾ ਉਹਨਾਂ ਨੇ ਇੱਕ ਫਰਮਾਨ ਜਾਰੀ ਕੀਤਾ ਕਿ ਹਰ ਗੁਰਦੁਆਰਾ, ਹਰ ਮੰਦਰ, ਹਰ ਮਸਜਿਦ, ਹਰ ਚਰਚ ਤੇ ਸ਼ਿਵ ਦੁਆਲਾ, ਹੋਰ ਵੀ ਜਿਹੜਾ ਧਾਰਮਿਕ ਸਥਾਨ ਹੈ ਉੱਥੇ ਜਾਂ ਡੇਰੇ ਨੇ ਮਹਾਂਪੁਰਖਾਂ ਦੇ, ਉੱਥੇ ਅੱਖਰੀ ਗਿਆਨ ਦਿੱਤਾ ਜਾਵੇ। ਤੇ ਉੱਥੇ ਜਿੱਥੇ ਬਾਣੀ ਪੜ੍ਹਾਈ ਜਾਂਦੀ ਸੀ, ਜਿੱਥੇ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਸੀ, ਉੱਥੇ ਉਹ ਮਾਂ ਬੋਲੀ ਦਾ ਗਿਆਨ ਵੀ ਕਰਵਾਇਆ ਜਾਂਦਾ ਸੀ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ 100% ਲਿਟਰੇਸੀ ਸੀ। ਇੱਕ ਬਹੁਤ ਵੱਡੀ ਉਹਨਾਂ ਦੀ ਸੁਨਹਿਰੀ ਅੱਖਰਾਂ ਵਿੱਚ ਲਿਖਣ ਵਾਲੀ ਪ੍ਰਾਪਤੀ ਹੈ, ਮਾਣਮੱਤੀ ਗੱਲ ਹੈ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੀ।
ਉਦੋਂ ਬਾਅਦ ਮੈਂ ਦੱਸਿਆ ਜਿਵੇਂ ਕਿ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ, ਫਿਰ ਇਹ ਇੱਕ ਜਿਹੜੇ ਜਦੋਂ ਦੇਸ਼ ਦੀ ਵੰਡ ਹੋ ਗਈ ਅਤੇ ਜਿਹੜੀ ਕੇਂਦਰ ਸਰਕਾਰ ਬਣੀ, ਉਹਨੇ ਇੱਕ ਪਾਲਿਸੀ ਬਣਾਈ ਕਿ ਸੂਬਿਆਂ ਦਾ ਪੁਨਰਗਠਨ ਭਾਸ਼ਾ ਦੇ ਆਧਾਰ 'ਤੇ ਕੀਤਾ ਜਾਵੇਗਾ। ਯਾਨੀ ਫਰਜ਼ ਕਰ ਲਓ ਕੋਈ ਜਿਹੜੇ ਤਾਮਿਲ ਲੋਕ ਬੋਲਦੇ ਨੇ ਤਾਮਿਲ ਜ਼ਬਾਨ, ਉਹਨਾਂ ਦਾ ਇਲਾਕਾ ਇਕੱਠਾ ਕਰਕੇ ਉਹਦਾ ਨਾਂ ਰੱਖਿਆ ਜਾਵੇਗਾ ਤਾਮਿਲਨਾਡੂ। ਨਾਡੂ ਮਾਨੇ ਹੁੰਦਾ ਧਰਤੀ, ਤਾਮਿਲ ਬੋਲਣ ਵਾਲੇ ਦੀ ਧਰਤੀ। ਕੰਨੜ ਭਾਸ਼ਾ ਲਈ ਕਰਨਾਟਕਾ ਸੂਬਾ। ਇਸੇ ਤਰ੍ਹਾਂ ਤੇਲਗੂ ਲਈ ਜਿਹੜਾ ਉਹਨਾਂ ਦਾ ਸੂਬਾ ਵੱਖਰਾ। ਇਸੇ ਤਰ੍ਹਾਂ ਕਸ਼ਮੀਰੀ ਬੋਲਣ ਵਾਲਿਆਂ ਲਈ ਜਾਂ ਡੋਗਰੀ ਬੋਲਣ ਵਾਲਿਆਂ ਲਈ ਜੰਮੂ ਕਸ਼ਮੀਰ। ਇਸੇ ਤਰ੍ਹਾਂ ਮਲਿਆਲਮ ਬੋਲਣ ਵਾਲਿਆਂ ਵਾਸਤੇ ਕੇਰਲਾ। ਜਦੋਂ ਤਕਰੀਬਨ 1966-67 'ਚ ਪੰਜਾਬੀ ਸੂਬਾ ਲੰਗੜਾ ਜਿਹਾ ਹੋਂਦ ਵਿੱਚ ਆਇਆ, ਜਿਹਦੇ ਵਿੱਚੋਂ ਹਰਿਆਣਾ ਅਤੇ ਹਿਮਾਚਲ ਦੇ ਪੰਜਾਬੀ ਬੋਲਦੇ ਇਲਾਕੇ ਜਾਣ ਕੇ ਗੁਲਜ਼ਾਰੀ ਲਾਲ ਨੰਦਾ ਨੇ ਕਟਵਾਏ। ਇਹ ਬਹੁਤ ਵੱਡੀ ਸਾਜ਼ਿਸ਼ ਉਹ ਕਰ ਗਿਆ, ਇਸ ਕਰਕੇ ਕਲੰਕ ਖੱਟ ਗਿਆ ਸੀ। ਤਾਂ ਪੰਜਾਬੀ ਮੂਲ ਦਾ ਹੀ, ਪਰ ਪੰਜਾਬੀ ਜ਼ੁਬਾਨ ਨਾਲ ਪਤਾ ਨਹੀਂ ਕਿਉਂ ਨਫ਼ਰਤ ਕਰਦਾ ਸੀ। ਪੰਜਾਬ ਦਾ ਇੱਕ ਮੀਡੀਆ ਦਾ ਵਰਗ, ਉਦੋਂ ਪ੍ਰਿੰਟ ਮੀਡੀਆ ਹੀ ਹੁੰਦਾ ਸੀ, ਉਹ ਵੀ ਪੰਜਾਬੀ ਦੀ ਡਟ ਕੇ ਮੁਖਾਲਫਤ ਕਰਦਾ ਸੀ। ਬੋਲਦੇ ਪੰਜਾਬੀ ਸੀ, ਮਾਂ ਬੋਲੀ ਪੰਜਾਬੀ ਸੀ, ਪਰ ਪੰਜਾਬੀ ਦੀ ਅੰਨ੍ਹੀ ਮੁਖਾਲਫਤ ਕਰਦੇ ਸਨ। ਇਸ ਕਰਕੇ ਪੰਜਾਬੀ ਸੂਬਾ ਬਣਨ ਦਾ ਵਿਰੋਧ ਕੀਤਾ ਗਿਆ, ਮੋਰਚਾ ਲੱਗਾ ਅਤੇ ਮੋਰਚੇ ਵਿੱਚ ਅਣਗਿਣਤ ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ, ਜੇਲ੍ਹਾਂ ਕੱਟੀਆਂ ਲੋਕਾਂ ਨੇ। ਫਿਰ ਕਿਤੇ ਜਾ ਕੇ ਇਹ ਲੰਗੜਾ ਜਿਹਾ ਸੂਬਾ ਬਣਿਆ, ਜਿਹਦੀ ਜ਼ੁਬਾਨ ਬੋਲੀ ਦੇ ਆਧਾਰ ਦੇ ਉੱਤੇ। ਪਰ ਹੋਇਆ ਕੀ, ਖੱਟਿਆ ਅਸੀਂ ਕੀ, ਇਹ ਸੋਚੀਏ ਨਾ, ਖੱਟਿਆ ਕੀ ਪੰਜਾਬੀ ਸੂਬਾ ਬਣਵਾ ਕੇ, ਜਦ ਕਿ ਪੰਜਾਬੀ ਦੇ ਬਹੁਤ ਸਾਰੇ ਇਲਾਕੇ ਪੰਜਾਬੀ ਜ਼ਬਾਨ ਬੋਲਣ ਵਾਲੇ ਹਰਿਆਣੇ ਵਿੱਚ ਜਾਣ ਬੁੱਝ ਕੇ ਸ਼ਾਮਲ ਕਰ ਦਿੱਤੇ ਗਏ। ਜਿਵੇਂ ਕਰਨਾਲ ਦੀ ਸਾਰੀ ਬੋਲੀ ਪੰਜਾਬੀ ਹੈ ਜ਼ਿਲ੍ਹੇ ਦੀ, ਅੰਬਾਲਾ ਦੀ ਪੰਜਾਬੀ ਹੈ, ਸਰਸਾ ਦੀ ਪੰਜਾਬੀ ਹੈ, ਗੂਹਲਾ ਦੀ ਪੰਜਾਬੀ ਹੈ, ਫਿਰ ਹਿਸਾਰ ਦੀ ਪੰਜਾਬੀ ਹੈ। ਇਹ ਸਾਰੇ ਇਸੇ ਤਰ੍ਹਾਂ ਤੁਹਾਡੇ ਹਿਮਾਚਲ ਪ੍ਰਦੇਸ਼ ਜਿਹੜਾ ਬਣਾਇਆ, ਉਹਦੇ ਵਿੱਚ ਊਨਾ, ਅੰਬ ਗਗਰੇਟ ਅਤੇ ਕਾਂਗੜਾ, ਇਹ ਸਾਰੇ ਧਰਮਸ਼ਾਲਾ ਤੱਕ ਪੰਜਾਬੀ ਬੋਲਦੇ ਇਲਾਕੇ ਜਿਹੜੇ ਪੰਜਾਬੀ ਪਠਾਨਕੋਟ ਦੇ ਨਾਲ ਲੱਗਦੇ, ਇਹ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਕੱਢੇ ਗਏ। ਕਈ ਵਾਰ ਮੋਰਚੇ ਲੱਗੇ, ਕੁਰਬਾਨੀਆਂ ਦਿੱਤੀਆਂ, ਪਰ ਉਹ ਇਲਾਕੇ ਹਾਲੇ ਤੱਕ ਵੀ ਪੰਜਾਬ ਵਿੱਚ ਸ਼ਾਮਲ ਨਹੀਂ ਕੀਤੇ ਗਏ, ਸਾਜ਼ਿਸ਼ਾਂ ਨੂੰ ਬਾਹਰ ਰੱਖੇ ਗਏ। ਇਸ ਤਰ੍ਹਾਂ ਇੱਕ ਲੰਗੜਾ ਜਿਹਾ ਸੂਬਾ ਬਣਾਇਆ ਗਿਆ। ਇਹਦੇ ਤੇ ਨਾਲ ਹੀ ਪਹਿਲਾਂ ਤੋਂ ਸਾਜ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਸੀ ਪੰਜਾਬੀ ਜ਼ੁਬਾਨ ਨੂੰ ਛੋਟਾ ਕਰਨ ਲਈ, ਇਹਨੂੰ ਛਾਂਗਣ ਵਾਸਤੇ। ਦੇਖੋ, ਜਿਵੇਂ ਮੈਂ ਕਿਹਾ, ਲਹਿੰਦੀ ਬੋਲੀ ਜਿਹਦੇ 'ਚ ਬਾਬਾ ਫਰੀਦ ਸਾਹਿਬ ਦੀ ਬਾਣੀ ਹੈ, ਉਹ ਪੰਜਾਬੀ ਦਾ ਹਿੱਸਾ, ਉਹ ਤਾਂ ਹੁਣ ਵੀ ਮੰਨਦੇ ਆ।
ਅਤੇ ਇੱਕ ਹੈਗੀ ਸਰਾਇਕੀ ਜ਼ਬਾਨ ਪਾਕਿਸਤਾਨ ਦੀ, ਉਹ ਪੂਰੀ ਤਰ੍ਹਾਂ ਪੰਜਾਬੀ ਜ਼ਬਾਨ ਹੈ। ਇਸੇ ਤਰ੍ਹਾਂ ਡੋਗਰੀ, ਡੋਗਰੀ ਤੁਸੀਂ ਸੁਣੋ ਤੁਹਾਨੂੰ ਲੱਗੂਗਾ ਪੰਜਾਬੀ ਹੈ। ਡੋਗਰੀ, ਸਰਾਇਕੀ, ਲਹਿੰਦੀ, ਪੋਠੋਹਾਰੀ, ਇਹ ਸਾਰੀਆਂ ਜ਼ਬਾਨਾਂ ਜਿਹੜੀਆਂ ਨੇ, ਗੋਜਰੀ, ਇਹ ਸਾਰੀਆਂ ਪੰਜਾਬੀ ਦੀਆਂ, ਹਿਮਾਚਲ ਦੇ ਲੋਕਾਂ ਦੀ ਬੋਲੀ, ਇਹ ਸਾਰੀ ਪੰਜਾਬੀ ਹੈ, ਸ਼ੁੱਧ ਪੰਜਾਬੀ। ਇਹਨੂੰ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬੀ ਦੇ ਪਰ ਛਾਂਗਣ ਲਈ ਇਹਨਾਂ ਨੂੰ ਵੱਖਰੀਆਂ ਭਾਸ਼ਾਵਾਂ ਦਾ ਦਰਜਾ ਦੇ ਕੇ ਪੰਜਾਬੀ ਦਾ ਮਾਣ ਤਾਣ ਅਤੇ ਕੱਦ ਕਾਠ ਘਟਾਇਆ ਗਿਆ। ਉਸ ਵੇਲੇ ਸਾਡੇ ਲੀਡਰ ਅਵੇਸਲੇ ਰਹੇ, ਲੇਖਕ ਜਥੇਬੰਦੀਆਂ ਜਾਂ ਜਿਹੜੇ ਤਥਾਕਥਿਤ, ਮੈਂ ਕਹੂੰਗਾ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਬੁੱਧੀਜੀਵੀ ਜਿਹੜੇ ਪੰਜਾਬੀ ਦੇ ਕਹਿੰਦੇ ਨੇ ਅਸੀਂ ਬਹੁਤ ਮੁਦਈ ਹਾਂ, ਉਹਨਾਂ ਨੇ ਵੀ ਕੋਈ ਆਪਣਾ ਬਣਦਾ ਰੋਲ ਨਹੀਂ ਨਿਭਾਇਆ। ਇਸ ਤਰ੍ਹਾਂ ਇਹ ਪੰਜਾਬੀ ਵਿੱਚੋਂ ਅੱਡ ਜ਼ਬਾਨਾਂ ਬਣਾ ਦਿੱਤੀਆਂ ਗਈਆਂ, ਇਹਨਾਂ ਨੂੰ ਅੱਡ ਜ਼ਬਾਨਾਂ ਦਾ ਦਰਜਾ ਦਿੱਤਾ ਗਿਆ। ਅਤੇ ਹੁਣ ਗੱਲ ਕਰੀਏ ਇਸ ਪੰਜਾਬ ਦੀ, ਇਹ ਜ਼ਬਾਨ ਰਹਿ ਗਈ ਪੰਜਾਬੀ। ਅੱਛਾ, ਇੱਕ ਹੋਰ ਵਿਤਕਰਾ ਪੰਜਾਬ ਦੇ ਨਾਲ, ਹੁਣ ਜਿਵੇਂ ਮੈਂ ਕਿਹਾ ਹਰਿਆਣਾ, ਉੱਥੇ ਬਹੁਤ ਸਾਰੇ ਲੋਕ ਪੰਜਾਬੀ ਬੋਲਦੇ ਨੇ ਦੂਜੇ ਨੰਬਰ 'ਤੇ। ਮੇਰਾ ਖਿਆਲ ਹੀ ਹੈ ਸ਼ਾਇਦ ਜਿਹੜੇ ਪਿਓਰ ਜਾਟ ਨੇ ਉਹ ਵੀ ਪੰਜਾਬੀ ਬੋਲਦੇ, ਕਈ ਹਿੰਦੀ ਵੀ ਬੋਲਦੇ ਆ, ਉਹਨਾਂ ਦੀ ਆਪਣੀ ਭਾਸ਼ਾ ਰਲਵੀਂ ਮਿਲੀ ਜਿਹੀ ਹੈ। ਕੋਈ ਜਿੱਦਾਂ ਜੰਗਜੂ ਦੀ ਭਾਸ਼ਾ ਹੁੰਦੀ ਹੈ ਹਿੰਦੀ ਜਾਟਾਂ ਦੀ, ਸਾਰੇ ਹਰਿਆਣੇ ਦੀ। ਜਿੱਦਾਂ ਆਪਾਂ ਤਾਇਆ ਕਹਿੰਦੇ, ਉਹ ਕਹਿੰਦੇ ਤਾਊ, ਅਤੇ ਇਸ ਤਰ੍ਹਾਂ ਉਹ ਆਪਣੀ ਵਧੀਆ ਬੋਲੀ ਉਹਨਾਂ ਦੀ। ਉੱਥੇ ਬਹੁਤ ਸਾਰੀ ਵੱਡੀ ਤਾਦਾਦ ਪੰਜਾਬੀ ਬੋਲਣ ਵਾਲਿਆਂ ਦੀ ਆ। ਕਮਾਲ ਦੀ ਗੱਲ ਇਹ ਆ ਕਿ ਇਹੋ ਜਿਹੇ ਫਿਰਕਾ ਪ੍ਰਸਤ ਮੁੱਖ ਮੰਤਰੀ ਆਏ ਭਜਨ ਲਾਲ ਵਰਗੇ, ਜਿਨ੍ਹਾਂ ਨੇ ਉੱਥੇ ਤਾਮਿਲ ਨੂੰ ਦੂਜੀ ਭਾਸ਼ਾ ਦਾ ਦਰਜਾ ਦਿੱਤਾ, ਜਿਹੜਾ ਮੇਰਾ ਖਿਆਲ ਸ਼ਾਇਦ ਕੋਈ 5 ਬੰਦੇ ਵੀ ਨਾ ਬੋਲਦੇ ਹੋਣ ਸਾਰੇ ਸੂਬੇ ਵਿੱਚ, ਅਤੇ ਪੰਜਾਬੀ ਨੂੰ ਨਹੀਂ ਦਿੱਤਾ। ਬੜੇ ਸੰਘਰਸ਼ ਤੋਂ ਬਾਅਦ ਹੁਣ ਐਵੇਂ ਕਾਗਜ਼ੀ ਖਾਨਾ ਪੂਰਤੀ ਹੈ ਕਿ ਪੰਜਾਬੀ ਦੂਜੀ ਭਾਸ਼ਾ ਦਾ ਦਰਜਾ ਪ੍ਰਾਪਤ ਕਰ ਚੁੱਕੀ ਹੈ ਹਰਿਆਣੇ ਵਿੱਚ। ਇਹ ਹਰਿਆਣੇ ਦੀ ਗੱਲ ਹੈ। ਇਸੇ ਤਰ੍ਹਾਂ ਹਿਮਾਚਲ ਹੈ, ਉੱਥੇ ਵੀ ਪੰਜਾਬੀ ਨੂੰ ਦੂਜੀ ਭਾਸ਼ਾ ਦਾ ਦਰਜਾ ਮਿਲਣਾ ਚਾਹੀਦਾ, ਜਿਹੜਾ ਕਿ ਨਹੀਂ ਦਿੱਤਾ ਗਿਆ। ਹਾਂ, ਭਰੋਸੇ ਜ਼ਰੂਰ ਦਵਾਉਂਦੇ ਰਹਿੰਦੇ ਆ ਸਮੇਂ ਸਮੇਂ। ਦਿੱਲੀ ਹੈ, ਦਿੱਲੀ ਜਦੋਂ ਦੇਸ਼ ਦਾ ਉਜਾੜਾ ਹੋਇਆ, ਮੈਂ ਉਜਾੜਾ ਹੀ ਕਹੂੰਗਾ, ਉਦੋਂ ਸਭ ਤੋਂ ਵੱਡੀ ਗਿਣਤੀ ਵਿੱਚ ਲੋਕ ਉੱਧਰੋਂ ਆਏ, ਜਿਹੜੇ ਰਿਫਿਊਜੀ ਪਨਾਹਗੀਰ ਸਨ, ਸਾਡੇ ਵੀਰ ਭੈਣਾਂ, ਉਹ ਦਿੱਲੀ ਵਿੱਚ ਸੈਟਲ ਹੋਏ। ਅਤੇ ਦਿੱਲੀ ਨੂੰ ਤਾਂ ਹੀ ਪੰਜਾਬੀਆਂ ਦਾ ਗੜ੍ਹ ਕਿਹਾ ਜਾਂਦਾ, ਬੜਾ ਦਬਦਬਾ ਸੀ ਪੰਜਾਬੀਆਂ ਦਾ। ਜੇ ਦਿੱਲੀ ਵਿੱਚ ਵੀ ਪੰਜਾਬੀ ਭਾਸ਼ਾ ਨੂੰ ਦੂਜੀ ਭਾਸ਼ਾ ਦਾ ਦਰਜਾ ਨਹੀਂ ਦੇਣਾ, ਵੈਸੇ ਤਾਂ ਪਹਿਲੇ ਤਾਂ ਦੇਣਾ ਚਾਹੀਦਾ, ਪਰ ਨਹੀਂ, ਉਹ ਹਾਲੇ ਤੱਕ ਦਿੱਲੀ ਵਿੱਚ ਵੀ ਇਹ ਮੰਗ ਕਰਨ ਲਈ ਵੀ ਵਾਰ-ਵਾਰ ਤੇ ਸਰਕਾਰ ਨੂੰ ਦਬਾਅ ਉਹ 'ਤੇ ਬਣਾਉਣਾ ਪੈਂਦਾ ਹੈ ਕਿ ਘੱਟੋ ਘੱਟ ਜਿਸ ਸਕੂਲ ਵਿੱਚ ਇੰਨੇ ਵਿਦਿਆਰਥੀ ਪੰਜਾਬੀ ਪੜ੍ਹਦੇ ਨੇ, ਉੱਥੇ ਪੰਜਾਬੀ ਟੀਚਰ ਤਾਂ ਲਾ ਦਿਓ। ਇੱਕ ਪੰਜਾਬੀ ਅਕੈਡਮੀ ਬਣੀ ਆ, ਉਹ ਵੀ ਐਵੇਂ ਕਾਗਜ਼ੀ ਖਾਨਾ ਪੂਰਤੀ ਜਿਹੀ ਹੈ ਪੰਜਾਬੀ ਦੇ ਵਿਕਾਸ ਲਈ, ਹੋ ਕੁਝ ਨਹੀਂ ਰਿਹਾ। ਇਸ ਤਰ੍ਹਾਂ ਰਾਜਸਥਾਨ ਹੈ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਪੰਜਾਬੀ ਕਿਸਾਨ ਨੇ, ਪੰਜਾਬੀ ਬੋਲਣ ਵਾਲੇ ਲੋਕ ਨੇ। ਹਰਿਆਣਾ, ਹਿਮਾਚਲ, chandigarh ਕੇਂਦਰ ਸ਼ਾਸਿਤ ਪ੍ਰਦੇਸ਼, ਰਾਜਸਥਾਨ, ਹਿਮਾਚਲ ਪ੍ਰਦੇਸ਼, ਈਵਨ ਜੰਮੂ ਕਸ਼ਮੀਰ। ਜੰਮੂ ਕਸ਼ਮੀਰ 'ਤੇ ਦੇਖੋ ਕਿੱਡੀ ਬੇਇਨਸਾਫੀ ਹੋਈ ਪਿਛਲੇ ਦਿਨੀਂ। ਪੰਜਾਬੀ ਭਾਸ਼ਾ ਨੂੰ ਬਕਾਇਦਾ ਮਾਨਤਾ ਪ੍ਰਾਪਤ ਭਾਸ਼ਾ ਦਾ ਦਰਜਾ ਹਾਸਲ ਸੀ। ਇਸ NDA ਸਰਕਾਰ ਨੇ ਪੰਜਾਬੀ ਦਾ ਦਰਜਾ ਖਤਮ ਕਰ ਦਿੱਤਾ। ਉਹ ਹੁਣ ਉੱਥੇ ਮੰਗ ਕਰ ਰਹੇ ਨੇ ਉੱਥੋਂ ਦੇ ਲੇਖਕ, ਪੱਤਰਕਾਰ, ਪੰਜਾਬੀ ਭਾਈਚਾਰੇ ਦੇ ਲੋਕ, ਜਿਹੜੇ ਜਿਹਨਾਂ ਵਿੱਚ ਕਸ਼ਮੀਰੀ ਪੰਡਿਤ ਵੀ ਸ਼ਾਮਲ ਹੈ, ਜਿਹੜੇ ਪੰਜਾਬੀ ਬੋਲਦੇ ਆ, ਉਹਨਾਂ ਦੀ ਸ਼ਾਬਾਸ਼ ਹੈ। ਉਹ ਕਹਿ ਰਹੇ ਕਿ ਜਿਹੜੀ ਪੰਜਾਬੀ ਦਾ ਦਰਜਾ ਹੈ ਉਹ ਬਹਾਲ ਕੀਤਾ ਜਾਵੇ। ਪਰ ਹਾਲੇ ਤੱਕ ਉਹ ਜਦੋਂ ਅਮਿਤ ਸ਼ਾਹ ਪਿੱਛੇ ਦੌਰਾ ਕਰਨ ਗਏ, ਕੇਂਦਰੀ ਗ੍ਰਹਿ ਮੰਤਰੀ, ਉਹਨਾਂ ਨਾਲ ਮੁਲਾਕਾਤ ਕਰਕੇ ਸਿੱਖ ਆਗੂਆਂ ਨੇ ਅਤੇ ਕਸ਼ਮੀਰੀ ਪੰਡਤਾਂ ਦੇ ਸਾਂਝੇ ਡੈਲੀਗੇਸ਼ਨ ਨੇ ਇਹ ਮੰਗ ਕੀਤੀ ਕਿ ਪੰਜਾਬੀ ਦਾ ਦਰਜਾ ਬਹਾਲ ਕਰੋ। ਉਰਦੂ ਵੀ ਹੈ, ਹਿੰਦੀ ਵੀ ਹੈ, ਡੋਗਰੀ, ਪੰਜਾਬੀ, ਇਹ ਚਾਰ ਜ਼ਬਾਨਾਂ। ਅਤੇ ਪੰਜਾਬੀ ਦਾ ਦਰਜਾ ਕਿਉਂ ਇਕੱਲਾ ਜਿਹੜਾ ਵਾਪਸ ਲਿਆ ਗਿਆ, ਡਿਮੋਲਿਸ਼ ਕੀਤਾ ਗਿਆ ਜਾਂ ਖਤਮ ਕੀਤਾ ਗਿਆ? ਇਹਨੂੰ ਮੰਗ ਨੂੰ ਹਾਲੇ ਕੋਈ ਜਿਹੜਾ ਬੂਰ ਨਹੀਂ ਪਿਆ, ਇਹ 'ਤੇ ਕੋਈ ਅਮਲ ਨਹੀਂ ਹੋਇਆ। ਭਰੋਸਾ ਦੇ ਕੇ ਉਹ ਆ ਗਏ ਵੀ ਹਾਂ ਵਿਚਾਰ ਕਰਾਂਗੇ। ਇਸੇ ਤਰ੍ਹਾਂ ਪੰਜਾਬੀ ਦੇ ਨਾਲ ਫਿਰ ਜੋੜ ਲੈਂਦੇ ਨੇ, ਪੰਜਾਬੀ ਇਕੱਲੇ ਸਿੱਖਾਂ ਦੀ ਜ਼ੁਬਾਨ ਨਹੀਂ। ਜਦੋਂ ਇਹਦਾ ਵਿਰੋਧ ਹੋਇਆ ਸੀ ਪੰਜਾਬੀ ਸੂਬੇ ਦਾ, ਇਸ ਕਰਕੇ ਵੀ ਸਿੱਖਾਂ ਦੀ ਬੋਲੀ ਆ, ਸਿੱਖਾਂ ਦੀ ਬੋਲੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਮਿਸਾਲ ਲੈ ਲਓ। ਗੁਰੂ ਗ੍ਰੰਥ ਸਾਹਿਬ 'ਚ ਅਨੇਕਾਂ ਭਗਤਾਂ ਦੀ, ਮਹਾਂਪੁਰਖਾਂ ਦੀ ਬਾਣੀ, ਜਿਹੜੇ ਵੱਖ ਵੱਖ ਫਿਰਕਿਆਂ ਦੇ, ਪੰਜਾਬੀ ਹਿੰਦੂ ਵੀ ਬੋਲਦੇ ਨੇ, ਹਿੰਦੂ ਭਰਾ, ਪੰਜਾਬੀ ਸਿੱਖ ਬੋਲਦੇ ਨੇ, ਪੰਜਾਬੀ ਮੁਸਲਮਾਨ ਭਰਾ ਬੋਲਦੇ ਆ, ਸ਼ਾਇਦ ਸਾਡੇ ਨਾਲੋਂ ਵੀ ਵਧੀਆ ਬੋਲਦੇ ਉੱਧਰਲੇ ਲਹਿੰਦੇ ਪੰਜਾਬ ਦੇ ਪੰਜਾਬੀ। ਇਹ ਪੰਜਾਬੀ ਈਸਾਈ ਵੀ ਬੋਲਦੇ ਪੰਜਾਬ 'ਚ ਵਸਣ ਵਾਲੇ, ਦਲਿਤ ਭਰਾ ਬੋਲਦੇ ਨੇ। ਹਰ ਜਿਹੜਾ ਪੰਜਾਬੀ ਆ ਉਹ ਉਹਦੀ ਮਾਂ ਬੋਲੀ ਤਾਂ ਪੰਜਾਬੀ ਹੈ। ਇਹ ਕਹੀ ਜੋ ਮਰਜ਼ੀ ਜਾਵੇ, ਫਿਰਕਾ ਪ੍ਰਸਤੀ ਦੀ ਪੱਟੀ ਬੰਨ੍ਹ ਕੇ ਅੱਖ 'ਤੇ ਆਪਣੀ ਮਾਂ ਨੂੰ ਮਾਂ ਮੰਨਣ ਤੋਂ ਇਨਕਾਰੀ ਹੋਵੇ। ਮੈਂ ਅੱਗੇ ਕਈ ਐਪੀਸੋਡ ਵਿੱਚ ਕਿਹਾ, ਤਿੰਨ ਬੋਲੀਆਂ ਹੁੰਦੀਆਂ, ਤਿੰਨ ਮਾਵਾਂ ਹੁੰਦੀਆਂ ਨੇ ਬੋਲੀਆਂ ਦੇ ਕੰਟੈਕਸਟ ਵਿੱਚ, ਤਿੰਨ ਮਾਵਾਂ ਹੁੰਦੀਆਂ ਨੇ। ਇੱਕ ਮਾਂ ਧਰਤੀ ਮਾਂ ਜਿਹੜੀ ਸਾਨੂੰ ਅਨਾਜ ਦਿੰਦੀ ਹੈ, ਦੂਜੀ ਮਾਂ ਜਿਹਦੇ ਉਦੋਂ ਤੋਂ ਅਸੀਂ ਜਨਮ ਲੈਂਦੇ ਹਾਂ, ਜਿਹਦੇ ਕਾਰਨ ਅਸੀਂ ਦੁਨੀਆ ਵਿੱਚ ਆਉਂਦੇ ਹਾਂ, ਸਾਨੂੰ ਪਾਲਦੀ ਹੈ, ਪਲੋਸਦੀ ਹੈ, ਇਹ ਵੱਡਾ ਕਰਦੀ ਹੈ ਅਤੇ ਜੀਵਨ ਜਾਚ ਸਿਖਾਉਂਦੀ ਹੈ, ਪੂਜਣਯੋਗ ਹੈ। ਅਤੇ ਤੀਜੀ ਹੁੰਦੀ ਹੈ ਮਾਂ ਬੋਲੀ, ਜਿਹੜੀ ਮਾਂ ਦੇ ਜਦੋਂ ਅਸੀਂ ਮਾਂ ਦੁੱਧ ਪਿਆਉਂਦੀ ਹੈ ਅਤੇ ਜਦੋਂ ਲੋਰੀਆਂ ਦਿੰਦੀ ਹੈ, ਜਿਸ ਜ਼ੁਬਾਨ ਵਿੱਚ ਉਹ ਬੱਚੇ ਨੂੰ ਮੁਖਾਤਬ ਹੁੰਦੀ ਹੈ, ਪਹਿਲੇ ਅੱਖਰ ਜਿਹੜੇ ਸਿਖਾਉਂਦੀ ਹੈ ਉਹ ਮਾਂ ਬੋਲੀ ਦੇ ਅੱਖਰ ਹੁੰਦੇ ਨੇ। ਉਹ ਮਾਂ ਬੋਲੀ ਹੈ ਸਾਡੀ ਪੰਜਾਬੀ।
ਇਹ ਤਾਂ ਹੈ ਪੰਜਾਬੀ ਦਾ ਸਾਰਾ ਇਤਿਹਾਸ, ਇਹਦੇ ਨਾਲ ਵਿਤਕਰੇ ਕਿਵੇਂ ਹੋਏ। ਹਾਲੇ ਤੱਕ ਤੁਸੀਂ ਦੇਖੋ, ਇਹ ਹੁਣ 21 ਤਰੀਕ ਨੂੰ ਸੈਮੀਨਾਰ ਹੋਣਗੇ, ਇਹ ਸਾਰੀ ਖਾਨਾ ਪੂਰਤੀ ਹੁੰਦੀ ਆ। ਸੈਮੀਨਾਰ ਹੋ ਗਿਆ, ਕਿਤੇ ਕਵੀ ਦਰਬਾਰ ਹੋ ਗਿਆ, ਕਿਤੇ ਸੱਭਿਆਚਾਰਕ ਸਮਾਗਮ ਹੋ ਗਿਆ, ਭਾਸ਼ਣ ਹੋ ਗਏ ਕੋਈ, ਚਲੋ ਜੀ ਸਰਕਾਰ ਨੇ ਮਨਾ ਲਿਆ। ਪਰ ਅਮਲ ਦਰਾਮਦ ਕੀ ਹੈ? ਹਾਲੇ ਤੱਕ ਵੀ ਮਿਨਿਸਟਰ ਜਿਹੜਾ ਗੌਰਮੈਂਟ ਲੈਵਲ ਦੇ ਉੱਤੇ ਕੰਮ ਹੋ ਰਿਹਾ ਸਰਕਾਰੀ ਪੱਧਰ 'ਤੇ, ਉਹ ਸਾਰਾ ਅੰਗਰੇਜ਼ੀ 'ਚ ਹੋ ਰਿਹਾ, ਫਾਈਲ ਵਰਕ ਸਾਰਾ ਅੰਗਰੇਜ਼ੀ 'ਚ ਹੋ ਰਿਹਾ। ਤੁਸੀਂ chandigarh ਜਾਓ, ਸਾਰੇ ਮੰਤਰੀ ਸਾਹਿਬਾਨ ਅਤੇ ਵਜ਼ੀਰ ਆਲਾ CM ਹੋਰਾਂ ਦੇ ਜਿੰਨੇ ਨਾਂ ਨੇ, ਉਹ ਮੈਨੂੰ ਨਹੀਂ ਪਤਾ ਹੁਣ ਕੁਝ ਸ਼ਾਇਦ ਚੇਂਜ ਲਿਆਂਦੀ ਹੋਵੇ, ਉਹ ਸਾਰੇ ਅੰਗਰੇਜ਼ੀ ਵਿੱਚ ਹੀ ਰਹੇ ਆ ਹਮੇਸ਼ਾ। ਸਾਰਾ ਫਾਈਲ ਵਰਕ ਕੰਮਕਾਜ ਜਿਹੜਾ ਸਰਕਾਰੀ ਕੰਮਕਾਜ ਆ। ਹਾਂ, ਇੱਕ ਮੁੱਖ ਮੰਤਰੀ ਪੰਜਾਬ ਦਾ ਹੋਇਆ ਜਿਹਨੇ 9.5 ਮਹੀਨੇ ਜਾਂ 9.75 ਮਹੀਨੇ ਰਾਜ ਕੀਤਾ, ਸਰਦਾਰ ਲਛਮਣ ਸਿੰਘ ਗਿੱਲ, ਸਵਰਗਵਾਸੀ ਸਰਦਾਰ ਲਛਮਣ ਸਿੰਘ ਗਿੱਲ, ਜਿਹਨੇ ਇੱਕ ਜਨਤਾ ਪਾਰਟੀ ਨਾਂ ਦੀ ਪਾਰਟੀ ਬਣਾਈ ਸੀ ਅਤੇ ਕਾਂਗਰਸ ਦੀ ਬਾਹਰੋਂ ਹਮਾਇਤ ਨਾਲ ਉਹ 9.5 ਮਹੀਨੇ ਰਾਜ ਕਰ ਗਿਆ। ਪਰ ਉਹਨੂੰ ਪੰਜਾਬੀ ਹਮੇਸ਼ਾ ਯਾਦ ਰੱਖਣਗੇ। ਜੋ ਉਹ ਪੰਜਾਬ ਲਈ ਕਰ ਗਿਆ, ਉਹ ਕੋਈ ਵਿਰਲਾ ਹੀ ਮਾਈ ਦਾ ਲਾਲ ਕਰ ਸਕਦਾ। ਉਸ ਸ਼ੇਰ ਮਰਦ ਨੇ ਪੰਜਾਬੀ ਮਾਂ ਬੋਲੀ ਨੂੰ ਰਾਜ ਸਿੰਘਾਸਣ 'ਤੇ ਬਿਠਾਇਆ ਔਰ ਵਿਧਾਨ ਸਭਾ ਵਿੱਚ ਮਤਾ ਪਾਸ ਕਰਵਾ ਕੇ ਪੰਜਾਬੀ ਨੂੰ ਸਰਕਾਰੀ ਕੰਮਕਾਰ ਦੀ ਭਾਸ਼ਾ ਐਲਾਨਿਆ। ਇਸ ਗੱਲ ਕਰਕੇ ਦੂਜਾ, ਪੰਜਾਬ ਵਿੱਚ ਜਗ੍ਹਾ ਜਗ੍ਹਾ 'ਤੇ ਪਿੰਡਾਂ ਨੂੰ ਸੜਕਾਂ ਨਾਲ ਲਿੰਕ, ਸੜਕਾਂ ਨਾਲ ਜੋੜਨ ਕਰਕੇ ਪੰਜਾਬ 'ਚ ਆਪਣੇ ਰਾਜ ਕਾਲ ਦੌਰਾਨ ਸਭ ਤੋਂ ਵੱਧ ਗਿਣਤੀ ਵਿੱਚ ਕਿਸਾਨਾਂ ਨੂੰ ਟਿਊਬਵੈੱਲਾਂ ਦੀ ਲੋੜ ਹੈ, ਕਨੈਕਸ਼ਨ ਦੇਣ ਕਰਕੇ, ਦੋ ਤਿੰਨ ਗੱਲਾਂ ਕਰਕੇ ਸਰਦਾਰ ਲਛਮਣ ਸਿੰਘ ਗਿੱਲ ਹਮੇਸ਼ਾ ਯਾਦ ਰੱਖੇ ਜਾਣਗੇ। ਉਹਨਾਂ ਨੇ ਪੰਜਾਬੀ ਲਈ ਕੰਮ ਕੀਤਾ ਸੀ, ਵਰਨਾ ਹੋਰ ਕਿਸੇ ਸਰਕਾਰ ਨੇ ਗੰਭੀਰਤਾ ਨਹੀਂ ਦਿਖਾਈ। ਮੈਂ ਇੱਥੋਂ ਤੱਕ ਦੇਖਿਆ, ਮੈਨੂੰ ਉਸ ਬੜਾ ਦੁੱਖ ਹੋਇਆ। ਮੈਂ delhi ਰਿਹਾ 5-6 ਸਾਲ, ਜਦੋਂ ਮੈਂ ਰੇਡੀਓ ਤੋਂ ਖਬਰਾਂ ਤੁਹਾਨੂੰ ਸੁਣਾਉਂਦਾ ਹੁੰਦਾ ਸੀ ਅਤੇ ਬੜੇ ਬੜੇ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਦਾ ਸੀ, ਜਿਨ੍ਹਾਂ ਵਿੱਚ ਤੁਸੀਂ ਹੈਰਾਨ ਹੋਵੋਗੇ, ਪੰਜਾਬੀ ਦੇ ਬੜੇ ਬੜੇ ਪ੍ਰਕਾਂਡ ਵਿਦਵਾਨ ਲੇਖਕ ਅਤੇ ਲੇਖਿਕਾਵਾਂ, ਉਹਨਾਂ ਦੇ ਘਰਾਂ 'ਚ ਜਦੋਂ ਜਾਈਦਾ ਸੀ ਤਾਂ ਉਹਨਾਂ ਦੇ ਬੱਚੇ ਉਹਨੂੰ ਪੁੱਛਦੇ ਕਿੱਥੇ ਪੜ੍ਹਦੇ ਆ, ਕਹਿੰਦੇ ਜੀ ਫਲਾਣੇ ਜਿਹੜੇ ਇੰਗਲਿਸ਼ ਮੀਡੀਅਮ, ਬੜੇ ਬੜੇ ਨਾਂ ਸਕੂਲਾਂ ਦੇ ਲੈਣੇ ਉੱਥੇ। ਅਤੇ ਮੈਂ ਕਿਹਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਆ, ਉੱਥੇ ਵੀ ਅੰਗਰੇਜ਼ੀ ਮੀਡੀਅਮ ਹੈ। ਨਹੀਂ ਜੀ, ਬਸ ਬੱਚੇ ਕਹਿੰਦੇ ਉੱਥੇ ਪੜ੍ਹਨਾ। ਅਤੇ ਉਹ ਗੱਲਬਾਤ ਵੀ ਘਰ ਵਿੱਚ ਪੰਜਾਬੀ 'ਚ ਕਰਨ ਤੋਂ ਗੁਰੇਜ਼ ਕਰਦੇ ਆ ਬੱਚੇ। ਉਹ ਕਹਿੰਦੇ ਜੀ ਅੱਛਾ, ਬੜੇ ਮਾਣ ਨਾਲ ਕਹਿਣਗੇ, ਸਾਡੇ ਬੱਚਿਆਂ ਨੂੰ ਤਾਂ ਜੀ ਪੰਜਾਬੀ ਆਉਂਦੀ ਨਹੀਂ ਬੋਲਣੀ, ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ। ਉਹਨਾਂ ਨੂੰ 59 ਦਾ ਨਹੀਂ ਪਤਾ, ਉਹਨਾਂ ਨੂੰ 59 ਦਾ ਪਤਾ ਹੈ, 59 ਦਾ ਨਹੀਂ ਪਤਾ, ਉਹਨਾਂ ਨੂੰ 69 ਦਾ ਨਹੀਂ ਪਤਾ, ਉਹਨਾਂ ਨੂੰ 97 ਦਾ ਨਹੀਂ ਪਤਾ, ਉਹਨਾਂ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਉਹ ਪੰਜਾਬੀ ਜੇ ਬੋਲਦੇ ਵੀ ਨੇ ਤਾਂ ਬੋਲਦੇ ਨਹੀਂ। ਸਾਰਾ ਕੁਝ ਜਿਹੜਾ ਗੜਬੜਾਇਆ ਹੋਇਆ ਹੈ, ਕਿਉਂਕਿ ਨੀਅਤ ਜਿਹੜੀ ਆ ਉਹਦੇ ਵਿੱਚ ਖੋਟ ਹੈ, ਨੀਅਤ ਵਿੱਚ ਖੋਟ ਹੈ, ਨੀਅਤ ਸਾਫ਼ ਨਹੀਂ, ਨਾ ਕੇਂਦਰ ਸਰਕਾਰ ਦੀ, ਨਾ delhi ਸਰਕਾਰ ਦੀ ਜਿਹੜੀ ਹੁਣ delhi ਵਿੱਚ ਸਰਕਾਰ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਅਤੇ ਨਾ ਪੰਜਾਬ ਸਰਕਾਰ ਦੀ, ਅਤੇ ਨਾ ਜਿਹੜੀਆਂ ਹੋਰ ਸੂਬਾਈ ਸਰਕਾਰਾਂ ਮੈਂ ਦੱਸੀਆਂ ਜਿੱਥੇ ਪੰਜਾਬੀ ਦਾ ਹੱਕ ਬਣਦਾ ਦੂਜੀ ਭਾਸ਼ਾ ਦਾ ਉੱਥੇ। ਫਿਰ ਗੱਲ ਕਰੀਏ ਪੰਜਾਬੀ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ ਪਟਿਆਲੇ ਵਿੱਚ, ਸ਼ਾਹੀ ਸ਼ਹਿਰ ਪਟਿਆਲੇ ਵਿੱਚ, ਇਤਿਹਾਸਕ ਸ਼ਹਿਰ ਪਟਿਆਲੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਥਾਪਿਤ ਕੀਤੀ ਗਈ ਸੀ, ਜਿਹਦਾ ਮਕਸਦ ਹੀ ਇਹ ਸੀ ਕਿ ਪੰਜਾਬੀ ਜ਼ੁਬਾਨ ਨੂੰ ਪ੍ਰਫੁੱਲਿਤ ਕਰਨਾ। ਇਸ ਵੇਲੇ ਉਹਦੀ ਇੰਨੀ ਮੰਦੀ ਹਾਲਤ ਹੈ ਆਰਥਿਕ ਤੌਰ 'ਤੇ, ਦਿਵਾਲੀਏਪਨ ਵਿੱਚ ਜਾ ਰਹੀ ਹੈ। ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਲਈ ਕੋਈ ਨਿੱਘਰ ਰੋਲ ਜਾਂ ਤਨਖਾਹ ਹੀ ਨਹੀਂ ਮਿਲਦੀਆਂ ਪ੍ਰੋਫੈਸਰਾਂ ਨੂੰ, ਤੇ ਕਰਨਗੇ ਕੀ? ਕਈ ਵਾਰੀ ਇਸ ਤਰ੍ਹਾਂ ਮੀਡੀਆ ਵਿੱਚ ਗੱਲਾਂ ਆਉਂਦੀਆਂ ਨੇ। ਪੰਜਾਬੀ ਭਾਸ਼ਾ ਦੇ ਵਿਕਾਸ ਲਈ ਉੱਥੇ ਵੀ ਕੁਝ ਨਹੀਂ ਹੋ ਰਿਹਾ। ਇੱਕ ਪੰਜਾਬ ਸਰਕਾਰ ਦਾ ਹੋਰ ਮਹਿਕਮਾ ਜਿਹੜਾ ਹੈ ਹੀ ਪੰਜਾਬੀ ਭਾਸ਼ਾ ਦੇ ਪ੍ਰਚਾਰ ਅਤੇ ਪ੍ਰਸਾਰ ਲਈ, ਪੰਜਾਬ ਭਾਸ਼ਾ ਵਿਭਾਗ, ਪੰਜਾਬ ਲੈਂਗੁਏਜ ਡਿਪਾਰਟਮੈਂਟ, ਉਹਦਾ ਵੀ ਦਫ਼ਤਰ ਪਟਿਆਲੇ ਹੀ ਹੈ। ਉਹ ਹਰ ਸਾਲ ਸ਼੍ਰੋਮਣੀ ਅਵਾਰਡ ਵੀ ਦਿੰਦਾ ਵੱਖ ਖੇਤਰਾਂ ਵਿੱਚ, 16-17 ਕਿਸਮ ਦੇ ਅਵਾਰਡ ਹੁੰਦੇ ਨੇ। ਉਹ ਵੀ ਬਿਲਕੁਲ ਆਰਥਿਕ ਤੌਰ 'ਤੇ ਇਸ ਵੇਲੇ ਬੜੀ ਮੰਦਹਾਲੀ ਨਾਲ ਜੂਝ ਰਿਹਾ। ਲੇਖਕਾਂ ਦੀ ਜਿਹੜੀ ਲਿਖਤਾਂ ਛਪਦੀਆਂ ਨੇ ਉਹਦਾ ਉਹ ਇਵਜ਼ਾਨਾ ਦਿੰਦੇ ਨੇ। ਅਤੇ ਮੈਨੂੰ ਕਿਸੇ ਲੇਖਕ ਨੇ ਦੱਸਿਆ ਕਿ ਮੇਰੀ ਰਚਨਾ ਛਪੀ ਨੂੰ 2-3 ਸਾਲ ਹੋ ਗਏ, ਮੈਂ ਕਈ ਵਾਰੀ ਯਾਦ ਵੀ ਕਰਵਾਇਆ, ਮੈਨੂੰ ਉਹਦਾ ਇਵਜ਼ਾਨਾ ਨਹੀਂ ਮਿਲਿਆ। ਖੈਰ, ਉਹ ਤਾਂ ਉਹਦੀ ਆਪਣੀ ਪਰਸਨਲ ਗੱਲ ਹੋਵੇਗੀ, ਪਰ ਉਹਦੀ ਜਿਹੜੀ ਇਕਨੋਮਿਕ ਵਾਇਬਿਲਿਟੀ ਹੈ ਜਾਂ ਆਰਥਿਕ ਹਾਲਤ ਹੈ, ਉਹ ਉਸ ਸਰਕਾਰੀ ਮਹਿਕਮੇ ਜਿਹਦਾ ਕੰਮ ਹੀ ਪੰਜਾਬੀ ਭਾਸ਼ਾ ਨੂੰ ਉਭਾਰਨਾ ਹੈ, ਉਹਦੀਆਂ ਸਰਗਰਮੀਆਂ ਤਕਰੀਬਨ ਠੱਪ ਵਰਗੀਆਂ ਹੀ ਨੇ। ਐਵੇਂ ਕਾਗਜ਼ੀ ਕਾਰਵਾਈ ਹੈ। ਪਟਿਆਲੇ 'ਚ ਦਫ਼ਤਰ ਬਣਿਆ ਹੋਇਆ, ਕੰਮਕਾਰ ਕੋਈ ਨਾ ਮਾਤਰ, ਅਧਿਕਾਰੀ ਜਾਂਦੇ ਨੇ, ਕਰਮਚਾਰੀ ਜਾਂਦੇ ਨੇ, ਹਾਜ਼ਰੀ ਪਾਉਂਦੇ ਆ। ਅਤੇ ਇਹ ਨਹੀਂ ਮੈਂ ਕਹਿੰਦਾ ਵੀ ਕੰਮ ਕਰਨਾ ਨਹੀਂ ਚਾਹੁੰਦੇ, ਕੰਮ ਕਰਨ ਲਈ ਉਹਨਾਂ ਨੂੰ ਉਤਸ਼ਾਹਿਤ ਨਹੀਂ ਕੀਤਾ ਜਾਂਦਾ ਜਾਂ ਸਿੰਸੈਰਿਟੀ ਵਾਲੇ ਲੋਕ ਨਹੀਂ ਉਹਨਾਂ ਨੂੰ ਮਿਲਦੇ ਜਿਹੜੇ ਉਹਨਾਂ ਨੂੰ ਉਤਸ਼ਾਹਿਤ ਕਰਨਗੇ ਪੰਜਾਬੀ ਭਾਸ਼ਾ ਵਾਸਤੇ, ਇਹਦੇ ਵਿਕਾਸ ਲਈ ਲੱਕ ਬੰਨ੍ਹ ਕੇ ਕੰਮ ਕਰੋ। ਇੱਕ ਹੋਰ ਬੜੀ ਤਰਾਸਦੀ ਹੈ, ਪੰਜਾਬੀ ਜਿਹੜੀ ਬੋਲੀ ਆ ਇਹ ਬੜੀ ਸਰਲ ਬੋਲੀ ਆ, ਇਹ ਦਿਲ 'ਚ ਲਹਿ ਜਾਣ ਵਾਲੀ ਬੋਲੀ ਆ। ਤੁਸੀਂ ਪੁਰਾਣੀ ਜਿਹੜੇ ਸਾਡੇ ਬਜ਼ੁਰਗ ਪੰਜਾਬੀ ਬੋਲਦੇ ਸੀ ਨਾ, ਉਹ ਕਿਤੇ ਪੰਜਾਬੀ ਕਿਸੇ ਦੇ ਮੂੰਹੋਂ ਸੁਣੋ, ਜਿਹੜੇ ਪੁਰਾਣੇ ਨਸਲ ਦੇ, ਹੁਣ ਤਾਂ ਪੁਰਾਣੀ ਪੀੜ੍ਹੀ ਦੇ ਬੰਦੇ ਘੱਟ ਰਹਿ ਗਏ, ਸਵਾਦ ਆ ਜਾਂਦਾ ਗੱਲ ਸੁਣ ਕੇ। ਇੱਕ ਲਫ਼ਜ਼ ਹੈ ਵਿਗੜੈਲ, ਇਹਦਾ ਮਤਲਬ ਹੈ ਵਿਗੜਿਆ ਹੋਇਆ, ਜਿਹੜਾ ਬਹੁਤਾ ਹੀ ਵਿਗੜਿਆ ਹੋਵੇ ਉਹਨੂੰ ਕਹਿੰਦੇ ਵਿਗੜੈਲ। ਇੱਕ ਹੈ ਧੜਵੈਲ, ਜਿਹੜਾ ਧੜੱਲੇਦਾਰ ਬੰਦਾ ਹੋਵੇ। ਇੱਕ ਹੈਗਾ ਸ਼ਮਲਾ, ਕਿਸੇ ਨੂੰ ਪੁੱਛੋ ਸ਼ਮਲਾ, ਪੱਗ ਦਾ ਸ਼ਮਲਾ ਕਿਸੇ ਨੂੰ ਪਤਾ? ਤੁਰਨ ਲਈ ਪੁੱਛ ਲਓ ਕਿਸੇ ਨੂੰ, ਕਿਸੇ ਨੂੰ ਤੁਸੀਂ ਇਹ ਪੁੱਛ ਲਓ ਵੀ ਆਪਣਾ ਜਿਹੜਾ ਲਫ਼ਜ਼ ਹੈਗਾ ਜੁਝਾਰੂ, ਇਹਦਾ ਕੀ ਮਤਲਬ ਹੈ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੂੰ ਈਵਨ ਇਹ ਵੀ ਨਹੀਂ ਪਤਾ ਕਿ ਕਾੜ੍ਹਨੀ ਜਾਂ ਕਾੜ੍ਹਨਾ ਇਹਦਾ ਮਤਲਬ ਕੀ ਹੈ, ਇਹ ਕਾੜ੍ਹਨੀ ਕਿਸ ਭਾਂਡੇ ਦਾ ਨਾਮ ਹੈ, ਅਤੇ ਬਾਕੀ ਚੀਜ਼ਾਂ ਬਾਰੇ ਤਾਂ ਉਹਨਾਂ ਨੂੰ ਕੀ ਪਤਾ ਹੋਣਾ। ਇਸ ਕਰਕੇ ਉਹ ਚੀਜ਼ਾਂ ਅਲੋਪ ਹੋ ਰਹੀਆਂ। ਪੰਜਾਬੀ ਦਾ ਸਰੂਪ ਵਿਗਾੜਨ ਲਈ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਰਨਾਂ ਜ਼ਬਾਨਾਂ ਦੇ ਔਖੇ ਔਖੇ ਲਫ਼ਜ਼ ਪੰਜਾਬੀ ਬੋਲੀ ਵਿੱਚ, ਖਾਸ ਤੌਰ 'ਤੇ ਹਿੰਦੀ ਦੇ। ਮੈਂ ਹਿੰਦੀ ਦੇ ਖਿਲਾਫ ਨਹੀਂ, ਸਾਡੀ ਉਹ ਰਾਸ਼ਟਰੀ ਭਾਸ਼ਾ, ਸਨਮਾਨਜਨਕ ਭਾਸ਼ਾ, ਬਹੁਤ ਵੱਡੀ ਗਿਣਤੀ ਵਿੱਚ ਲੋਕ ਪੰਜਾਬੀ ਬੋਲਦੇ ਨੇ ਦੁਨੀਆ ਵਿੱਚ ਵੀ ਅਤੇ ਪੂਰੇ ਭਾਰਤ ਵਿੱਚ ਵੀ, ਉਹਦਾ ਸਤਿਕਾਰ ਹੈ। ਪਰ ਇਹ ਨਹੀਂ ਕਿ ਤੁਸੀਂ ਪੰਜਾਬੀ ਦੇ ਜਿਹੜੇ ਸਾਡੇ ਕੋਲ ਲਫ਼ਜ਼ ਹੈਗੇ ਆ ਅਤੇ ਉਹਨਾਂ ਦੀ ਥਾਂ ਉਹਨਾਂ ਨੂੰ ਕੱਢ ਕੇ, ਜਿੱਦਾਂ ਲਫ਼ਜ਼ ਸਕਾਰਾਤਮਕ, ਇਹ ਨਕਾਰਾਤਮਕ, ਇਹਨਾਂ ਦੀ ਜਗ੍ਹਾ ਸਾਡੇ ਕੋਲ ਸੌਖੇ ਲਫ਼ਜ਼ ਹੈਗੇ ਆ, ਹਾਂ ਪੱਖੀ, ਨਾ ਪੱਖੀ। ਇਸੇ ਤਰ੍ਹਾਂ ਹੋਰ ਲਫ਼ਜ਼ ਵਿੱਚ ਵਾੜੇ ਜਾ ਰਹੇ ਨੇ, ਜਿਹਨਾਂ ਦੇ ਨਾਲ ਪੰਜਾਬੀ ਦਾ ਸਰੂਪ ਅਤੇ ਮੂੰਹ ਮੁਹਾਂਦਰਾ ਵਿਗੜ ਰਿਹਾ। ਤਾਂ ਹੀ ਗੁਰਦਾਸ ਮਾਨ ਨੂੰ ਇਹ ਜਿਹੜੀ ਸੀ ਹੂਕ ਉਹਦੇ ਅੰਦਰੋਂ ਨਿਕਲੀ, ਧੁਰ ਅੰਦਰੋਂ, ਅਤੇ ਗੀਤ ਉਹਨੇ ਲਿਖਿਆ। ਮੈਂ ਇਸ ਗੱਲੋਂ ਮੇਰੇ ਮਿੱਤਰ ਨੇ, ਉਹਨਾਂ ਦਾ ਕਦਰਦਾਨ ਹੈ ਕਿ ਪੰਜਾਬੀਏ ਜ਼ਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਕਿਹਨੇ ਤੇਰਾ ਲਾਹ ਲਿਆ ਸ਼ਿੰਗਾਰ। ਵਾਕਈ ਇਹ ਸਾਡੀ ਮਾਂ ਬੋਲੀ ਹੈ, ਇਹਦਾ ਹਾਰ ਸ਼ਿੰਗਾਰ ਲਾਹੁਣ ਵਾਲੇ ਬੰਨੇ ਕੁਝ ਬੰਦੇ ਕੋਝੀਆਂ ਚਾਲਾਂ ਚੱਲਣ ਲੱਗੇ ਹੋਏ ਨੇ, ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਸਭ ਤੋਂ ਪਹਿਲਾਂ ਆਪ ਪ੍ਰਤੀਬੱਧ ਹੋਈਏ। ਕਹਿੰਦੇ ਹੁੰਦੇ ਨਾ, ਆਪਣਾ ਘਰ ਸੰਭਾਲੀਏ, ਚੋਰ ਨਾ ਕਿਸੇ ਨੂੰ ਆਖੀਏ। ਸਭ ਤੋਂ ਪਹਿਲਾਂ ਆਪ ਪ੍ਰਤੀਬੱਧ ਹੋਈਏ, ਇਹ ਅਜ਼ਮ ਕਰੀਏ, ਪ੍ਰਣ ਕਰੀਏ ਕਿ ਅਸੀਂ ਆਪਣੀ ਮਾਂ ਬੋਲੀ ਪੰਜਾਬੀ, ਜਿਹਦੇ 'ਚ ਗੁਰਬਾਣੀ ਗੁਰੂ ਸਾਹਿਬ ਨੇ ਉਚਾਰੀ ਹੈ, ਜਿਹਦੇ ਵਿੱਚ ਬਾਬਾ ਫਰੀਦ ਸਾਹਿਬ ਦੀ ਬਾਣੀ ਹੈ, ਜਿਹਦੇ 'ਚ ਰਵਿਦਾਸ ਜੀ ਮਹਾਰਾਜ ਦੀ ਬਾਣੀ ਹੈ, ਜਿਹਦੇ 'ਚ ਕਬੀਰ ਸਾਹਿਬ ਦੀ ਬਾਣੀ ਹੈ, ਜਿਹਦੇ ਵਿੱਚ ਹੋਰਨਾਂ ਸੰਤਾਂ ਭਗਤਾਂ ਦੀ ਬਾਣੀ ਹੈ, ਉਸ ਜ਼ਬਾਨ ਦਾ ਜਿਹ 'ਚ ਵਾਰਿਸ ਸ਼ਾਹ ਦੀ ਹੀਰ ਹੈ, ਉਹ ਕਿੱਡੀ ਵੱਡੀ ਰਚਨਾ ਹੈ, ਜਿਹਦੇ ਵਿੱਚ ਪੂਰਨ ਭਗਤ ਦਾ ਕਿੱਸਾ ਹੈ। ਸਾਡੇ ਕੋਲ ਤਾਂ ਇੰਨਾ ਅਮੀਰ ਸਾਹਿਤਕ ਵਿਰਸਾ ਹੈ ਜਿਹਦਾ ਕੋਈ ਜਵਾਬ ਹੀ ਨਹੀਂ। ਏਡੀ ਏਡੀ ਮਿੱਠੀ ਮਾਖਿਓ ਮਿੱਠੀ ਬੋਲੀ, ਇਹ ਲਾਲਾ ਧਨੀ ਰਾਮ ਚਾਤ੍ਰਿਕ ਨੇ ਲਿਖਿਆ ਨਾ, ਤੇਰੀ ਮਾਖਿਓ ਮਿੱਠੀ ਬੋਲੀ ਦੀ ਜੀ ਕਰਦਿਆਂ ਸਿਫਤ ਨਾ ਰੱਜਦਾ ਹੈ। ਐ ਪੰਜਾਬ ਕਰਾਂ ਕੀ ਸਿਫਤ ਤੇਰੀ, ਇੱਕ ਨਜ਼ਮ ਹੈ ਉਹਨਾਂ ਦੀ, ਜਿਹਨੂੰ ਭਾਈ ਦਵਿੰਦਰ ਸਿੰਘ ਰਾਗੀ ਨੇ ਗਾਇਆ ਬੜੇ ਵਧੀਆ ਅੰਦਾਜ਼ ਵਿੱਚ, ਬੰਦਾ ਸੁਣ ਕੇ ਆਨੰਦ 'ਚ ਆ ਜਾਂਦਾ। ਉਹਦੇ ਵਿੱਚ ਇਹ ਲਿਖਿਆ ਕਿ ਮਾਖਿਓ ਮਿੱਠੀ ਬੋਲੀ ਹੈ। ਮਾਖਿਓ ਕਹਿੰਦੇ ਨੇ, ਹੁਣ ਮਾਖਿਓ ਪੁੱਛ ਲਓ ਕਿਸੇ ਨੂੰ, ਮਾਖਿਓ ਹੁੰਦਾ ਸ਼ਹਿਦ, ਹਨੀ ਜਿਹਨੂੰ ਕਹਿੰਦੇ ਆ। ਹਨੀ ਤਾਂ ਪਤਾ ਬੱਚਿਆਂ ਨੂੰ, ਮਾਖਿਓ ਦਾ ਨਹੀਂ ਪਤਾ, ਸ਼ਹਿਦ ਦਾ ਵੀ ਸ਼ਾਇਦ ਪਤਾ ਹੋਵੇ। ਤਾਂ ਇਹ ਜਿਹੜੀ ਮਿਠਾਸ ਇਹਦੀ ਕਾਇਮ ਰੱਖਣ ਲਈ ਆਪਾਂ ਲੱਕ ਬੰਨ੍ਹ ਕੇ ਕੰਮ ਕਰੀਏ, ਤਾਂ ਹੀ ਸਾਡਾ ਜਿਹੜਾ ਕੌਮਾਂਤਰੀ ਪੰਜਾਬੀ ਦਿਵਸ ਮਨਾਇਆ ਸਫਲ ਹੋਵੇਗਾ। ਨਹੀਂ ਤਾਂ ਇੱਕ ਕਾਗਜ਼ੀ ਕਾਰਵਾਈ ਤੋਂ ਇਲਾਵਾ ਹੋਰ ਕੁਝ ਨਹੀਂ ਹੋਵੇਗਾ। ਇਹ ਜੋ ਵੀ ਅਮਲ ਹੈ 21 ਤਰੀਕ ਨੂੰ ਪੰਜਾਬੀ ਮਾਂ ਬੋਲੀ ਦਿਵਸ ਮਨਾਉਣ ਦਾ, ਇਹ ਚੰਗਾ ਉਪਰਾਲਾ ਹੈ। ਪਰ ਉਪਰਾਲਾ ਮੈਂ ਬਾਰ-ਬਾਰ ਕਹਿ ਰਿਹਾ ਤਾਂ ਹੀ ਸਫਲ ਹੈ ਜੇ ਅਸੀਂ ਕੁਝ ਕਿਰਿਆਤਮਕ ਰੂਪ ਵਿੱਚ, ਅਮਲੀ ਰੂਪ ਵਿੱਚ ਕਰੀਏ, ਤਾਂ ਕਿ ਪੰਜਾਬੀ ਨੂੰ ਉਹਦਾ ਬਣਦਾ ਮਾਣ ਸਤਿਕਾਰ ਆਪਣੀ ਮਾਂ ਬੋਲੀ ਨੂੰ ਮਿਲ ਸਕੇ ਅਤੇ ਸਾਡੀ ਮਾਂ ਬੋਲੀ ਫੇਰ ਉਹਦੇ ਚਿਹਰੇ 'ਤੇ ਮੁਸਕਰਾਹਟ ਅਤੇ ਇੱਕ ਖੁਸ਼ੀ ਦੀ ਝਲਕ ਵੇਖੀ ਜਾ ਸਕੇ। ਇੱਕ ਜਿਹੜੇ ਪ੍ਰਾਈਵੇਟ ਸਕੂਲ ਨੇ ਨਾ ਬਣੇ ਹੋਏ, ਸਰਕਾਰੀ ਸਕੂਲਾਂ ਵਿੱਚ ਤਾਂ ਹਾਲੇ ਫਿਰ ਵੀ ਪੰਜਾਬੀ ਨੂੰ ਪੜ੍ਹਾਇਆ ਜਾਂਦਾ, ਧਿਆਨ ਦਿੰਦੇ ਨੇ ਸਰਕਾਰੀ ਸਕੂਲਾਂ ਵਿੱਚ, ਜਿਹਨਾਂ ਨੂੰ ਆਪਾਂ ਤੱਪੜਾਂ ਵਾਲੇ ਸਕੂਲ ਕਹਿ ਦਿੰਦੇ ਹਾਂ। ਅਸੀਂ ਸਾਡੇ ਵੇਲੇ ਤਾਂ ਤੱਪੜ ਹੁੰਦੇ ਸੀ, ਹੁਣ ਤਾਂ ਖੈਰ ਉਹਨਾਂ ਦੀ ਹਾਲਤ ਚੰਗੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸਰਕਾਰ ਵੱਲੋਂ, ਪਰ ਈਸੋ ਗੋਲ ਤੱਕ ਕੁਝ ਨਾ ਫੋਲ, ਅੰਦਰੋਂ ਗੱਲ ਕੁਝ ਹੋਰ ਹੈ। ਪਰ ਫਿਰ ਵੀ ਘੱਟੋ ਘੱਟ ਪੰਜਾਬੀ ਉੱਥੇ ਪੜ੍ਹਾਈ ਜਾਂਦੀ ਹੈ। ਜਿਹੜੇ ਪ੍ਰਾਈਵੇਟ ਸਕੂਲਾਂ ਦਾ ਵੀ, ਇੱਕ ਤਾਂ ਮੈਂ ਦੱਸਿਆ ਨਾ ਇੰਗਲਿਸ਼ ਮੀਡੀਅਮ ਸਕੂਲ, ਇੱਕ ਪ੍ਰਾਈਵੇਟ ਸਕੂਲਾਂ ਦਾ ਅੱਜ ਕੱਲ੍ਹ ਬਹੁਤ ਵਰਤਾਰਾ ਵਰਤ ਰਿਹਾ, ਪ੍ਰਚਲਨ ਬਹੁਤ ਹੈ ਕਿ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਾਉਣੇ ਆ ਜੀ ਜਿਹੜੇ ਉਹ ਵਧੀਆ CBSE ਨਾਲ ਅਟੈਚ ਨੇ, ਉਹਨਾਂ ਵਿੱਚ ਵੀ ਪੰਜਾਬੀ ਨੂੰ ਨੁਕਰੇ ਲਾਇਆ ਹੋਇਆ, ਉਹਨਾਂ 'ਚ ਵੀ ਪੰਜਾਬੀ ਦੀ ਕੋਈ ਪੁੱਛ ਪੜਤਾਲ ਨਹੀਂ। ਇਸ ਕਰਕੇ ਸਰਕਾਰ ਨੂੰ ਸਮੇਂ-ਸਮੇਂ 'ਤੇ ਆਪਣੇ ਵਿਜੀਲੈਂਸ ਮਹਿਕਮੇ ਰਾਹੀਂ, ਆਪਣੀਆਂ ਗੁਪਤ ਟੀਮਾਂ ਰਾਹੀਂ ਇਸ ਗੱਲ ਦੀ ਜਾਂਚ ਕਰਾਉਣੀ ਚਾਹੀਦੀ ਆ ਕਿ ਕੀ ਪੰਜਾਬੀ ਬੋਲੀ ਜਿਹੜੀ ਰਾਜ ਭਾਸ਼ਾ ਆ, ਰਾਜ ਭਾਸ਼ਾ ਦਾ ਦਰਜਾ ਲਛਮਣ ਸਿੰਘ ਗੇਲੇ ਨੂੰ ਦੇ ਗਏ ਆ, ਇਤਿਹਾਸਿਕ ਕੰਮ ਕਰ ਗਏ ਆ, ਕੀ ਉਹਦੇ 'ਤੇ ਅਮਲ ਹੋ ਰਿਹਾ? ਕੀ ਐਵੇਂ ਜ਼ਬਾਨੀ ਜਮ੍ਹਾਂ ਖਰਚ ਤਾਂ ਨਹੀਂ ਹੋ ਰਿਹਾ? ਇਹ ਸੱਭਿਆਚਾਰਕ ਸਮਾਗਮ ਕਰਾਉਣ ਨਾਲ ਜਾਂ ਸੈਮੀਨਾਰ ਕਰਾਉਣ ਨਾਲ, ਮੈਂ ਫੇਰ ਕਹਿ ਰਿਹਾ, ਇਹ ਗੱਲ ਨਹੀਂ ਬਣਨੀ। ਗੱਲ ਤਾਂ ਬਣਨੀ ਹੈ ਜੇ ਅਮਲੀ ਰੂਪ ਵਿੱਚ, ਕਿਰਿਆਤਮਕ ਰੂਪ 'ਚ ਅਸੀਂ ਕੁਝ ਕਦਮ ਚੁੱਕਾਂਗੇ ਜਿਹਦੇ ਨਾਲ ਕਿ ਸਾਡੀ ਮਾਂ ਬੋਲੀ ਪ੍ਰਫੁੱਲਤ ਹੋ ਸਕੇ। ਅਤੇ ਇਹ ਜਿਹੜੀ ਹੁਣ 7ਵੇਂ ਨੰਬਰ 'ਤੇ ਆ ਗਈ ਹੈ, ਇਹ ਕਾਸ਼ ਆਉਣ ਵਾਲੇ ਸਮੇਂ ਦੌਰਾਨ ਹੋਰ ਵੀ ਉਚੇਰਾ ਸਥਾਨ ਹਾਸਲ ਕਰੇ, ਕਿਉਂਕਿ ਦੁਨੀਆ ਦੇ ਹਰ ਗੋਸ਼ੇ ਵਿੱਚ ਪੰਜਾਬੀਆਂ ਦੀ ਜੈ ਜੈਕਾਰ ਹੈ, ਪੰਜਾਬੀ ਬੋਲੀ ਦੀ ਜੈ ਜੈਕਾਰ ਹੈ, ਪੰਜਾਬੀ ਲੋਕ ਸੰਗੀਤ ਇੰਨਾ, ਮੈਂ ਕਹਿੰਦਾ ਇੱਥੋਂ ਹੀ ਪ੍ਰੇਰਨਾ ਲੈਣੀ ਚਾਹੀਦੀ ਆ ਕਿ bollywood ਇੰਡਸਟਰੀ ਵਿੱਚ 60% ਤੋਂ ਘੱਟੋ ਘੱਟ, ਜ਼ਿਆਦਾ ਨਹੀਂ ਤਾਂ 60% ਤੋਂ ਵੱਧ ਜਿਹੜਾ ਸੰਗੀਤ ਆ ਉਹ 'ਤੇ ਪੰਜਾਬੀ ਦੀ ਜਿਹੜੀ ਝਲਕ ਆ, ਉਹਦੇ ਵਿੱਚ ਪੰਜਾਬੀ ਦਾ ਪ੍ਰਭਾਵ ਆ, ਪੰਜਾਬੀ ਦਾ ਠੱਪਾ ਜਿਹੜਾ ਉਹ ਪ੍ਰਤੱਖ ਦੇਖਿਆ ਜਾ ਸਕਦਾ। ਉਹਦੇ ਬੋਲ ਪੰਜਾਬੀ ਦੇ ਹੁੰਦੇ ਨੇ, ਧੁਨਾਂ ਪੰਜਾਬੀ ਦੀਆਂ ਹੁੰਦੀਆਂ ਨੇ। ਇਹ ਅੱਜ ਤੋਂ ਨਹੀਂ, ਇਹ ਬਹੁਤ ਪੁਰਾਣੇ ਸਮੇਂ ਤੋਂ ਹੀ ਚੱਲਦਾ ਰਿਹਾ ਸੀ, ਪਰ ਹੁਣ ਤਾਂ ਪੰਜਾਬੀ ਤੋਂ ਬਿਨਾਂ ਗੱਲ ਬਣਦੀ ਨਹੀਂ। ਜਿਵੇਂ ਪੰਜਾਬੀ ਲੋਕ ਸੰਗੀਤ ਨੇ ਫਿਲਮ ਇੰਡਸਟਰੀ 'ਤੇ ਪ੍ਰਭਾਵ ਪਾਇਆ, ਇਸੇ ਤਰ੍ਹਾਂ ਇਹ ਪ੍ਰਭਾਵ ਸਦੀਵੀ ਬਣਾਉਣ ਵਾਸਤੇ ਅਤੇ ਸਰਬ ਭੌਮਿਕ ਬਣਾਉਣ ਲਈ ਬਹੁਤ ਵੱਡੇ ਉਪਰਾਲੇ ਕਰਨ ਦੀ ਲੋੜ ਹੈ, ਤਾਂ ਹੀ ਆਪਣਾ ਦਿਨ ਮਨਾਇਆ ਸਫਲ ਹੋਵੇਗਾ। ਐਪੀਸੋਡ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।